ਬਠਿੰਡਾ ਦੇ ਸਰਕਟ ਹਾਊਸ ਵਿਖੇ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਪੰਜਾਬ ਪ੍ਰਧਾਨ ਦੀ ਅਗਵਾਈ ਦੇ ਵਿੱਚ ਕੀਤੀ ਗਈ ਮੀਟਿੰਗ ਅਤੇ ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਜੋ ਪੈਸਾ ਪੰਜਾਬ ਨੂੰ ਦਿੱਤਾ, ਉਹ ਇੱਕ ਪੰਜਾਬੀਆਂ ਦੇ ਨਾਲ ਕੋਝਾ ਮਜ਼ਾਕ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਪ੍ਰਧਾਨ ਨੇ ਬੋਲਦਿਆਂ ਕਿਹਾ ਕਿ ਜੋ ਕੇਂਦਰ ਸਰਕਾਰ ਵੱਲੋਂ ਪੰਜਾਬ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ ਸੀ, ਜੋ ਮੁਆਵਜ਼ਾ ਦਿੱਤਾ ਗਿਆ, ਉਹ ਆਪਣਾ ਕੇਂਦਰ ਸਰਕਾਰ ਵੱਲੋਂ ਪੰਜਾਬੀਆਂ ਦੇ ਨਾਲ ਇੱਕ ਬਹੁਤ ਵੱਡਾ ਮਜ਼ਾਕ ਕੀਤਾ ਹੈ। ਉਹਨਾਂ ਕਿਹਾ ਕਿ ਨੁਕਸਾਨ ਦੇ ਹਿਸਾਬ ਦੇ ਨਾਲ ਦੋ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਦੇਵੇ, ਤਾਂ ਜੋ ਇਹ ਇਹ ਜਿਹੜੇ ਲੋਕ ਨੇ, ਜਿਹੜੇ ਹੜ੍ਹ ਦੇ ਵਿੱਚ ਆਏ ਹੋਏ ਨੇ, ਹੜ੍ਹ ਪ੍ਰਭਾਵਿਤ ਲੋਕ ਨੇ, ਉਹ ਦੁਬਾਰਾ ਤੋਂ ਖੜ੍ਹੇ ਹੋ ਸਕਣ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਸਰਕਟ ਹਾਊਸ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਪੰਜਾਬ ਆਪਣਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੀ ਇੱਕ ਅਹਿਮ ਮੀਟਿੰਗ ਕੀਤੀ ਗਈ ਅਤੇ ਇਸ ਮੌਕੇ ਉਹਨਾਂ ਨਾਲ ਇਹ ਵੀ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਆਪਣਾ ਵੱਖ-ਵੱਖ ਏਰੀਏ ਦੇ ਵਿੱਚ ਸਾਡੇ ਜਿਹੜੇ ਕਿਸਾਨ ਨੇ, ਉਹ ਜਾ ਕੇ ਸਰਵੇ ਕਰਨਗੇ ਤੇ ਕਿਸੇ ਦਾ ਕਿੰਨਾ ਨੁਕਸਾਨ ਹੋਇਆ ਉਹ ਸਾਡੀ ਸਰਕਾਰ ਨੂੰ ਭੇਜਣਗੇ ਤੇ ਉਸ ਹਿਸਾਬ ਦੇ ਨਾਲ ਲੋਕਾਂ ਨੂੰ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇਗਾ।
ਹੁਣ ਸਰ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਮੀਟਿੰਗ ਬਾਰੇ, ਕੀ ਨਹੀਂ?
ਮੈਂ ਮਹਿੰਦਰ ਸਿੰਘ ਸਿੱਧੂ, ਸੂਬਾ ਪ੍ਰਧਾਨ ਕਿਸਾਨ ਵਿੰਗ, ਆਮ ਆਦਮੀ ਪਾਰਟੀ।
ਉਹਦੀ ਮੀਟਿੰਗ ਦਾ ਕੀ ਮੁੱਦਾ?
ਅੱਜ ਜਿਹੜੀ ਮੀਟਿੰਗ ਸੀਗੀ, ਮੇਨ ਤਾਂ ਮੀਟਿੰਗ ਸੀ ਵੀ ਸੰਗਠਨ ਜਿਹੜਾ ਹੈਗਾ ਕਿਸਾਨ ਵਿੰਗ ਦਾ ਪਿੰਡਾਂ ਤੱਕ ਲੈ ਕੇ ਜਾਣਾ ਸੀ। ਮੇਰੇ ਨਾਲ ਅ, ਚਰਨਜੀਤ ਸਿੰਘ ਕੱਕਾਂ ਵਾਲੀ ਜਿਹੜੇ ਸਟੇਟ ਸੈਕਟਰੀ ਨੇ ਤੇ ਪਰਮਜੀਤ ਸਿੰਘ ਜੀ ਤੇ ਜਿਹੜੇ ਸਟੇਟ ਸੈਕਟਰੀ ਨੇ, ਨਾਲ ਜ਼ਿਲ੍ਹਾ ਪ੍ਰਧਾਨ ਤੇ ਨਾਲ ਅਸੀਂ ਜਿਹੜੇ ਬਲਾਕ ਦੇ ਪ੍ਰਧਾਨ ਲਾ- ਉਹਦੇ ਹਲਕਾ ਪ੍ਰਧਾਨ ਲਾਏ ਨੇ, ਉਹਨਾਂ ਨੂੰ ਬੁਲਾਇਆ ਹੋਇਆ ਸੀਗਾ। ਸਾਰੇ ਬੰਦੇ ਤਕਰੀਬਨ ਆ ਗਏ ਸੀਗੇ ਤੇ ਏਜੰਡਾ ਇਹ ਸੀਗਾ ਵੀ ਮੇਨ ਤਾਂ ਜਿਹੜਾ ਸੰਗਠਨ, ਉਸ ਤੋਂ ਬਾਅਦ ਜਿਹੜਾ ਵੀ ਪੰਜਾਬ ਦੇ ਵਿੱਚ ਹੜ੍ਹਾਂ ਨੇ ਨੁਕਸਾਨ ਕੀਤਾ ਹੈ, ਉਹਦੀ ਲੋਕਾਂ ਦੀ ਜਿਹੜੀ ਹੈਲਪ ਹੈ, ਜਿਹੜਾ ਪੰਜਾਬ ਸਾਡਾ ਅੱਧਾ ਪੰਜਾਬ ਮਰ ਗਿਆ, ਮੈਂ ਕਹਿ ਸਕਦਾ ਕਿ ਬਿਲਕੁਲ ਬਰਬਾਦ ਹੋ ਗਿਆ, ਉਹਨਾਂ ਨੂੰ ਅਸੀਂ ਆਪਦੇ ਭਰਾਵਾਂ ਨੂੰ ਬਰਾਬਰ ਕਿਵੇਂ ਕਰਨਾ ਹੈ। ਤੇ ਕੱਲ ਸੀਐਮ ਸਾਹਿਬ ਨੇ, ਪੰਜਾਬ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ ਨੇ ਬੜਾ ਵੱਡਾ ਫੈਸਲਾ ਲਿਆ ਕਿ ਹਰ ਬੰਦੇ ਨੂੰ ਜਿਹੜੀ ਵੀ ਜ਼ਰੂਰਤ ਹੋਵੇ ਉਹਨੂੰ ਪੂਰੀ ਕਰਾਂਗੇ, ਤੇ ਕਿਉਂਕਿ ਸਰਕਾਰ ਤੁਹਾਡੀ ਆਪਣੀ ਹੈ, ਆਪ ਦੀ ਸਰਕਾਰ, ਲੋਕਾਂ ਦੀ ਸਰਕਾਰ। ਤੇ ਬਹੁਤ ਵੱਡਾ ਫੈਸਲਾ, ਜਿਵੇਂ ਥੋੜੇ ਦਿਨ ਤੁਸੀਂ ਆਪ ਦੇਖਿਆ ਹੈ ਕਿ ਜਿਹੜਾ ਅਹ, ਜਿਹਦੀ ਜ਼ਮੀਨ ਉਹਦਾ ਰੇਤ ਆ, ਤੇ ਉਹ ਐਡਾ ਵੱਡਾ ਫੈਸਲਾ ਸਰਕਾਰਾਂ ਬਹੁਤ ਘੱਟ ਲੈਂਦੀਆਂ ਨੇ। ਤੇ ਜਿਹੜਾ ਜਿਵੇਂ ਚ- ਪਚਵੰਜਾ ਡੈਥਾਂ ਹੋਈਆਂ ਨੇ, ਉਹਦੇ ਵਿੱਚ ਚਾਲੀ ਦੇ ਪੈਸੇ ਤਕਰੀਬਨ ਜਿੰਨਾ ਉਹਨਾਂ ਨੂੰ ਹੈਗਾ ਸੀਗਾ ਅਹ, ਮਾਲੀ ਸਹਾਇਤਾ ਮਿਲਣੀ ਸੀ, ਉਹ ਦਿੱਤੀ ਹੈ। ਤੇ ਦੂਜੇ ਨੰਬਰ ਤੇ ਇਹ ਆ ਵੀ ਜਿਹੜਾ ਤੁਸੀਂ ਵੇਖਿਆ ਕਿ ਸੀਐਮ ਸਾਹਿਬ ਪੰਜਾਬ ਚ ਆ ਕੇ ਗਏ ਨੇ।
ਨੁਕਸਾਨ ਬਹੁਤ ਵੱਡਾ ਹੋਇਆ ਸੀ, ਲੇਕਿਨ ਉਹਨਾਂ ਵੱਲੋਂ ਬਹੁਤ ਥੋੜਾ ਪੈਸਾ ਦਿੱਤਾ ਗਿਆ, ਕੀ ਕਹਿੰਦੇ?
ਤੇ ਪੈਸਾ ਦਿੱਤੇ ਨਹੀਂ ਗਿਆ। ਸੋਲਾਂ ਸੌ ਕਰੋੜ ਰੁਪਈਆ, ਤੁਸੀਂ ਵੀਹ ਹਜ਼ਾਰ ਕਰੋੜ ਮੰਗ ਰਹੇ ਹੋ, ਸੱਠ ਹਜ਼ਾਰ ਕਰੋੜ ਪਹਿਲਾਂ ਪੰਜਾਬ ਸਰਕਾਰ ਦਾ ਪੱਕਾ ਬਕਾਇਆ ਪਿਆ, ਉਹ ਨਹੀਂ ਦੇ ਰਹੇ। ਮੈਂ ਹੈਰਾਨ ਆ ਕਿ ਯਾਰ ਐ ਥੋੜਾ ਸਾਡੇ ਨਾਲ ਮਜ਼ਾਕ ਕਰੀ ਜਾਂਦੇ ਹੋ ਤੁਸੀਂ।
ਕਿਉਂਕਿ ਪੰਜਾਬੀ ਅਸੀਂ ਭੀਖ ਨਹੀਂ ਮੰਗਦੇ, ਅਸੀਂ ਸਾਡਾ ਹੱਕ ਮੰਗਦੇ ਹਾਂ। ਤੇ ਹੱਕ ਜੇ ਤੁਸੀਂ ਨਹੀਂ ਦਿਓਗੇ ਤਾਂ ਸਾਡੇ ਲਈ ਵੀ ਘਾਤਕ ਹੈ ਕੋਈ, ਕਿਉਂਕਿ ਪੰਜਾਬ ਦੇਸ਼ ਦਾ ਉਹ ਸੂਬਾ ਹੈ ਜਿਹੜਾ ਬਾਰਡਰ ਤੇ ਲੜਦਾ ਹੈ, ਜਿਹਦੇ ਵਿੱਚ ਫੌਜ ਦੇ ਨੌਜਵਾਨ ਸ਼ਹੀਦ ਹੋ ਕੇ ਮੇਰੇ ਖਿਆਲ ਪੰਜ ਸੱਤ ਦਿਨਾਂ ਬਾਅਦ ਕੋਈ ਨਾ ਕੋਈ ਸਾਡੀ ਜਿਹੜੀ ਤਿਰੰਗੇ 'ਚ ਰੰਗੀ ਹੋਈ ਲਾਸ਼ ਪੰਜਾਬ ਪਹੁੰਚ ਜਾਂਦੀ ਹੈ। ਤੇ ਪਰ ਜਦੋਂ ਪੰਜਾਬ ਤੇ ਦੁੱਖ ਦੀ ਘੜੀ ਆਈ, ਆਫਤ ਆਈ, ਕੁਦਰਤ ਵੱਲੋਂ ਆਫਤ ਹੈ ਕੋਈ, ਅਸੀਂ ਇਹ ਨਹੀਂ ਕਹਿੰਦੇ ਵੀ ਕਿਹਨੇ ਭੇਜੀ ਹੈ, ਪਰ ਕੁਦਰਤ ਦਾ ਜਿਹੜਾ ਕਰੋਪੀ ਆ ਉਹਨੂੰ ਪੂਰਾ ਕਰਨ ਲਈ ਸੈਂਟਰ ਸਰਕਾਰ ਨੂੰ ਦਿਲ ਖੋਲ ਕੇ ਆਉਣਾ ਚਾਹੀਦਾ ਵੀ ਕਿ ਕਿਉਂਕਿ ਸਾਡੇ ਨਾਲ ਮਜ਼ਾਕ ਹੋਇਆ।
ਸਰ, ਤੁਸੀਂ ਡਾਕਟਰ ਕਹਿ ਰਹੇ ਬਾਰਾਂ ਬਾਰਾਂ ਹਜ਼ਾਰ ਕਰੋੜ ਦੇ ਵਿੱਚ ਹੈ, ਉਹ ਕਿੱਥੇ ਗਿਆ?
ਬਾਰਾਂ ਹਜ਼ਾਰ ਕਰੋੜ ਦਾ ਕੱਲ ਮਾਨ ਸਾਹਿਬ ਨੇ ਕੱਲਾ ਕੱਲਾ ਡਿਟੇਲ ਦੱਸੀ ਹੈ। ਇਹ ਥੋੜਾ ਵੀ ਤੁਸੀਂ ਪਿਛਲੀਆਂ ਸਰਕਾਰਾਂ ਦਾ ਜੋੜ ਕੇ ਉਹਨੂੰ ਸਾਰਾ ਜੋੜ ਕੇ ਕਹਿ ਦਿਓ ਵੀ ਨਹੀਂ ਉਹ ਹੈ, ਕਦੇ ਵੀ ਨਾ ਤੁਸੀਂ ਝੂਠ ਵੱਢ ਕੇ ਕਦੇ ਕਾਮਯਾਬ ਨਹੀਂ ਹੋਵੋਗੇ।
ਇਹ ਮਾਨ ਸਾਹਿਬ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ, ਚੀਫ ਸੈਕਟਰੀ ਕਹਿੰਦਾ ਹੈਗਾ, ਇਹ ਕੀ ਕਹੋਗੇ?
ਨਹੀਂ ਨਹੀਂ, ਮਾਨ ਚੀਫ ਸੈਕਟਰੀ ਕਿੱਥੇ ਕਹਿੰਦਾ ਵੀ ਹੈਗਾ?
ਹਾਂਜੀ, ਮਾਨ ਸਾਹਿਬ ਕਹਿੰਦੇ ਨਹੀਂ।
ਨਹੀਂ ਹੈ ਨਹੀਂ ਨਾ, ਫਿਰ ਖਰਚਿਆ ਹੋਇਆ ਕੱਲੇ ਕੱਲੇ ਚੀਜ਼ ਹਰ ਇੱਕ ਲੱਗੀ ਹੋਈ ਹੈ ਐਕਚੁਅਲੀ। ਨਾਲੇ ਪੁਰਾਣਾ ਕਿਸੇ ਤੋਂ ਕੁਛ ਕੁ ਹਾਲ ਹੋਇਆ, ਮੈਂ ਕਹਿ ਸਕਦਾ ਦੋ ਹਜ਼ਾਰ ਕਰੋੜ ਅਸੀਂ ਸੈਂਟਰ ਨੂੰ ਦਿੱਤਾ ਜੀ, ਐ ਥੋੜਾ ਹੋਣ ਲੱਗੇ ਜੀ। ਤੁਹਾਡੇ ਸਾਹਮਣੇ ਕਿਹੜਾ ਕੋਈ ਨੁਕਸਾਨ ਹੈ, ਇਹ ਨਵਾਂ ਹੋਇਆ ਵੀ ਅਸੀਂ ਉਹੀ ਕਹਿ ਰਹੇ ਹਾਂ ਵੀ ਨਹੀਂ ਜੀ ਨੁਕਸਾਨ ਹੋ ਗਿਆ।
ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਤੋਂ ਜ਼ਿਆਦਾ ਹੋਇਆ, ਘੱਟੋ ਘੱਟ ਵੀਹ ਹਜ਼ਾਰ ਕਰੋੜ ਜਿਹੜਾ ਹੈਗਾ ਉਹ ਸਾਨੂੰ ਮਿਲਣਾ ਚਾਹੀਦਾ ਪੰਜਾਬ ਨੂੰ। ਸੱਠ ਹਜ਼ਾਰ ਕਰੋੜ, ਚਲੋ ਵੀਹ ਹਜ਼ਾਰ ਕਰੋੜ ਦਾ ਛੱਡੋ, ਗੋਲੀ ਮਾਰੋ ਤੁਸੀਂ ਉਹਨੂੰ, ਮੈਂ ਕਹਿੰਦਾ ਨਹੀਂ ਦਿੰਦੇ, ਪਰ ਜਿਹੜਾ ਸੱਠ ਹਜ਼ਾਰ ਕਰੋੜ ਪੰਜਾਬ ਦਾ ਰਹਿੰਦਾ ਉਹ ਤਾਂ ਘੱਟੋ ਘੱਟ ਦੇਣਾ ਚਾਹੀਦਾ ਨਾ। ਉਹ ਤਾਂ ਸਾਡਾ ਆਪਣਾ ਪੈਸਾ, ਅਸੀਂ ਆਪਣਾ ਹੱਕ ਮੰਗਦੇ ਹਾਂ।
ਗਰੀਬ ਲੋਕਾਂ ਦੇ ਲਈ ਵੀ ਕਿਸੇ ਹੁੰਦੇ ਇੱਥੇ ਯਾਰ।
ਹਾਂ, ਗਰੀਬ ਲੋਕਾਂ ਦੇ ਜਿਹੜਾ ਵੀ ਘਰ ਦਾ ਨੁਕਸਾਨ ਹੋਇਆ, ਜਿਨ੍ਹਾਂ ਦਾ ਵੀ ਹਰ ਤਰ੍ਹਾਂ ਦਾ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਊਗੀ। ਮਾਨ ਸਾਹਿਬ ਨੇ ਕੱਲ੍ਹ ਕਿਹਾ ਕਿ ਚਾਲੀ ਹਜ਼ਾਰ ਰੁਪਏ ਅਸੀਂ ਪਰ ਘਰ ਨੂੰ ਦੇਵਾਂਗੇ।
ਪੰਜਾਬ ਸਰਕਾਰ ਦੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਮਦਦ?
ਪੰਜਾਬ ਸਰਕਾਰ ਲੋਕਾਂ ਦੀ ਸਰਕਾਰ ਹੈ। ਬਾਨਵੇਂ ਤਰਾਨਵੇਂ ਐਮ ਐਲ ਏ ਬਣਾਉਣੇ, ਮੈਂ ਕਹਿ ਸਕਦਾ ਇਹ ਪੰਜਾਬ ਦੇ ਸਾਰੇ ਲੋਕਾਂ ਨੇ ਬਣਾਏ ਨੇ, ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਬਣਾਏ ਨੇ। ਲੋਕਾਂ ਦੀ ਸਰਕਾਰ ਹੈ, ਲੋਕਾਂ 'ਚ ਹੈ। ਸਰਦਾਰ ਭਗਵੰਤ ਸਿੰਘ ਮਾਨ ਸਾਰੇ ਆਪਾਂ ਜਾਣਦੇ ਹਾਂ ਕਿ ਪਿੰਡਾਂ 'ਚ ਗਏ ਨੇ ਤੇ ਹਰ ਗਰੀਬ ਦਾ, ਅਮੀਰ ਦਾ ਤੇ ਆਮ ਨਾਗਰਿਕ ਦਾ ਦੁੱਖ ਸਮਝਦੇ ਨੇ। ਇਸ ਕਰਕੇ ਸਭ ਦਾ ਪੂਰਾ ਖਿਆਲ ਰੱਖਿਆ ਜਾਊ।